ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਦੂਜਾ ਬਹੁਪਦ ਅਭਿਆਸ ਨੰਬਰ 2.2 ਤੇ ਇਹਦਾ ਦੂਜਾ ਸਵਾਲ। ਪਹਿਲੇ ਇਹਦਾ ਵੀਡੀਓ ਅਸੀਂ ਬਣਾ ਚੁੱਕੇ ਹਾਂ, ਪਰ ਇਹ ਦੂਜੀ ਵਿਧੀ ਦੇ ਨਾਲ ਅਸੀਂ ਇਸ ਸਵਾਲ ਨੂੰ ਕਰਾਂਗੇ। ਸੋ ਇਹ ਵੀ ਬੜੀ ਰੋਚਕ ਹੈਗੀ ਵਿਧੀ, ਇਹਨੂੰ ਵੀ ਤੁਸੀਂ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਇਸ ਦੂਜੀ ਵਿਧੀ ਦੇ ਨਾਲ ਸਾਰੇ ਭਾਗਾਂ ਨੂੰ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦਾਂ ਕਿ ਇਸੀ 10ਵੀਂ ਜਮਾਤ ਨਾਲ ਜੁੜੀਆਂ ਇਸੀ ਚੈਨਲ ਤੇ ਕੁਝ ਹੋਰ ਪਲੇਲਿਸਟ ਵੀ ਹੈਗੀਆਂ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਤੇ ਹੈਗੀ 10th math English medium ਵਿੱਚ ਹੈਗੀ ਹੈ, ਫਿਰ ਇੱਕ ਹੈਗੀ ਹੈ 10th math notes, ਇੱਕ ਹੈਗੀ ਹੈ 10th English MCV, ਇੱਕ ਹੈਗੀ 10th English literature, ਇੱਕ ਹੈਗੀ ਹੈ 10th grammar, ਫਿਰ ਇੱਕ ਹੈਗੀ ਹੈ 10th science, ਤੇ ਇੱਕ ਹੈਗੀ ਮੈਥ ਕਨਸੈਪਟਸ, ਤੇ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ, ਤੇ ਇੱਕ ਹੈਗੀ math shortcuts and tricks. So channel ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਦੇਖੀਏ ਬੱਚੋ, ਸਵਾਲ ਕੀ ਕਹਿੰਦਾ ਹੈ। ਕਹਿੰਦੇ ਇੱਕ ਦੋ ਘਾਤੀ ਬਹੁਪਦ ਪਤਾ ਕਰੋ ਜਿਸ ਦੇ ਸਿਫਰਾਂ ਦਾ ਜੋੜ ਅਤੇ ਗੁਣਨਫਲ ਕ੍ਰਮਵਾਰ ਦਿੱਤੀਆਂ ਸੰਖਿਆਵਾਂ ਹਨ। ਸੋ ਬੱਚੋ, ਦੋ ਦੋ ਸੰਖਿਆਵਾਂ ਦਿੱਤੀਆਂ। ਪਹਿਲੀ ਸੰਖਿਆ ਜਿਹੜੀ ਹੈ ਉਹ ਬਹੁਪਦ ਦੇ ਸਿਫਰਾਂ ਦਾ ਜੋੜ ਹੈਗਾ ਤੇ ਦੂਜੀ ਸੰਖਿਆ ਜਿਹੜੀ ਹੈ ਉਹ ਸਿਫਰਾਂ ਦਾ ਗੁਣਨਫਲ ਹੈ। ਆਓ ਦੇਖੀਏ ਤੇ ਪਹਿਲੇ ਇਹਦਾ ਸਿਧਾਂਤ ਸਮਝੀਏ ਕਿ ਸਵਾਲ ਅਸੀਂ ਕਿਵੇਂ ਕਰਾਂਗੇ। ਸੋ ਸਿਧਾਂਤ ਇਸ ਤਰ੍ਹਾਂ ਬੱਚਿਓ, ਹਮੇਸ਼ਾ ਚੇਤਾ ਰੱਖੋ, ਇਹਦਾ ਸਕਰੀਨਸ਼ਾਟ ਲੈ ਕੇ ਰੱਖ ਲਓ, ਮੋਟਾ ਮੋਟਾ ਲੈ ਕੇ ਲਿਖ ਲਓ ਆਪਣੇ ਰਜਿਸਟਰ ਦੇ ਵਿੱਚ ਜਾਂ ਕੰਧ ਦੇ ਉੱਤੇ ਲਿਖ ਲਓ, ਤੇ ਇਹਨੂੰ ਮਤਲਬ ਕਾਗਜ਼ ਤੇ ਲਿਖ ਕੇ ਕੰਧ ਤੇ ਟੰਗ ਲਓ ਤਾਂ ਕਿ ਆਉਂਦੇ ਜਾਂਦੇ ਤੁਹਾਡੀ ਨਿਗਾਹ ਪੈਂਦੀ ਰਹੇ ਤੇ ਇਹਨੂੰ ਚੰਗੀ ਤਰ੍ਹਾਂ ਆਪਣੇ ਦਿਮਾਗ ਵਿੱਚ ਵਸਾ ਲਵੋ ਤੇ ਫਿਰ ਲਿਖ ਕੇ ਇਹਨੂੰ ਅਭਿਆਸ ਕਰਕੇ ਪੱਕਾ ਕਰ ਲਓ। ਅਸੀਂ ਜਾਣਦੇ ਹਾਂ ਕਿ ਜੇਕਰ ਅਲਫਾ ਅਤੇ ਬੀਟਾ ਦੋ ਘਾਤੀ ਬਹੁਪਦ, ਜਿਹੜਾ ਅਸੀਂ ਇਹਨੂੰ px ਕਰਕੇ ਛੋਟਾ ਕਰਕੇ ਲਿਖਦੇ ਹਾਂ, ਤੇ ਦੋ ਘਾਤੀ ਬਹੁਪਦ ਦਾ ਮਿਆਰੀ ਰੂਪ ਕੀ ਹੁੰਦਾ ਹੈ? Ax ਵਰਗ ਜਮਾ bx ਜਮਾ c, ਜਿੱਥੇ a ਸਿਫਰ ਨਹੀਂ ਹੈਗਾ, ਹਨਾ। ਇਹ ਦੋ ਘਾਤੀ ਬਹੁਪਦ ਹੈਗਾ ਤੇ ਇਹਦੇ ਦੋ ਸਿਫਰ ਜੇ ਅਲਫਾ ਤੇ ਬੀਟਾ ਹੋਣ ਦੇ ਸਿਫਰ ਹੋਣ, ਤਾਂ ਇਹਦਾ ਮਤਲਬ ਕੀ ਹੋਇਆ? X ਘਟਾ ਅਲਫਾ ਅਤੇ x ਘਟਾ ਬੀਟਾ ਬਹੁਪਦ px, ਜਿਹੜਾ ਇਹ ਵਾਲਾ ਬਹੁਪਦ ਹੈਗਾ ਦੋ ਘਾਤੀ, ਇਹਦੇ ਗੁਣਨਖੰਡ ਹੋਣਗੇ। ਇਹ ਬੱਚਿਓ ਅਸੀਂ ਬਹੁਪਦ ਦੇ ਕੀ ਕਹਿੰਦੇ ਅਧਿਆਇ ਵਿੱਚ 9ਵੀਂ ਜਮਾਤ ਵਿੱਚ ਇਹ ਗੱਲ ਪੜ੍ਹ ਚੁੱਕੇ ਹਾਂ ਕਿ ਜਿਹੜੀਆਂ ਸਿਫਰਾਂ ਹੁੰਦੀਆਂ, ਜੇ ਅਲਫਾ ਬੀਟਾ ਸਿਫਰ ਹੋਣਗੇ ਤੇ x ਘਟਾ ਅਲਫਾ x ਘਟਾ ਬੀਟਾ ਉਸ ਬਹੁਪਦ ਦੇ ਗੁਣਨਖੰਡ ਹੋਣਗੇ। ਸੋ ਇਸ ਲਈ ਇਹਦਾ ਮਤਲਬ ਕੀ ਹੋਇਆ ਕਿ ax ਵਰਗ ਜਮਾ bx ਜਮਾ c ਬਰਾਬਰ k, k ਕੋਈ ਕਨਸਟੈਂਟ ਹੋਏਗਾ, ਠੀਕ ਹੈ ਨਾ, ਕੋਈ ਅਚਲ ਹੋਏਗਾ, ਤੇ ਬ੍ਰੈਕਟ ਪਾ ਕੇ x ਘਟਾ ਅਲਫਾ ਬ੍ਰੈਕਟ ਬੰਦ ਗੁਣਾ ਤੇ x ਘਟਾ ਬੀਟਾ। ਸੋ k ਕੋਈ ਸੰਖਿਆ ਹੋ ਸਕਦੀ ਜਿਹੜੀ ਕਾਮਨ ਸਾਂਝੀ ਸੀ, ਜਿਹੜੀ ਬਾਹਰ ਲੈ ਲਈ ਆਪਾਂ ਨਾ, ਉਹ ਕੁਝ ਵੀ ਹੋ ਸਕਦੀ ਹੈ, ਜਿੱਥੇ k ਇੱਕ ਅਚਲ ਹੈ ਅਤੇ ਵਾਸਤਵਿਕ ਸੰਖਿਆ ਹੈ, ਤੇ x ਘਟਾ ਅਲਫਾ x ਘਟਾ ਬੀਟਾ, ਇਹ ਜਿਹੜੇ ਗੁਣਾ ਕਰਾਂਗੇ ਤਾਂ ਸਾਨੂੰ ਮੁੜ ਕੇ ਇਹੀ ਚੀਜ਼ ਆ ਜਾਣੀ ਚਾਹੀਦੀ ਹੈ, ਇਹਦੇ ਗੁਣਨਖੰਡ ਨੇ, ਠੀਕ ਹੈ। ਹੁਣ ਇਹਦਾ ਮਤਲਬ ਕੀ ਹੋਇਆ ਕਿ ax ਵਰਗ ਜਮਾ bx ਜਮਾ c ਬਰਾਬਰ k, ਇਹ ਜਿਹੜੇ ਬ੍ਰੈਕਟ ਇਹਦਾ ਹੁਣ ਇਹਨੂੰ ਖੋਲ੍ਹਿਆ ਅੰਦਰ, ਇਹ ਹੋ ਗਿਆ x ਵਰਗ, ਫਿਰ ਘਟਾ x ਬੀਟਾ ਘਟਾ ਅਲਫਾ x ਤੇ ਘਟਾ ਘਟਾ ਜਮ੍ਹਾਂ ਹੋ ਕੇ ਜਮ੍ਹਾਂ ਅਲਫਾ ਬੀਟਾ। ਸੋ ਅਲਫਾ ਜਮ੍ਹਾਂ ਬੀਟਾ ਜਿਹੜਾ ਅਸੀਂ ਮਤਲਬ x ਬਾਹਰ ਸਾਂਝਾ ਲੈ ਲਿਆ। ਸੋ ਜਿਹੜਾ ਬ੍ਰੈਕਟ ਖੋਲਾਂਗੇ ਤੇ ਸਾਡੇ ਕੋਲ ਇਹ ਰੂਪ ਆ ਜਾਏਗਾ, ਘਟਾ ਅਲਫਾ ਜਮ੍ਹਾਂ ਬੀਟਾ ਗੁਣਾ x ਤੇ ਜਮ੍ਹਾਂ ਅਲਫਾ ਬੀਟਾ। ਹੁਣ ਬੱਚਿਓ ਅਲਫਾ ਔਰ ਬੀਟਾ ਕੀ ਹੈਗਾ? ਅਲਫਾ ਔਰ ਬੀਟਾ ਸਿਫਰਾਂ ਨੇ ਦੋ, ਹਨਾ। ਸੋ ਅਲਫਾ ਜਮ੍ਹਾਂ ਬੀਟਾ ਇਹਦਾ ਮਤਲਬ ਕੀ ਹੋਇਆ ਸੀ, ਇਹਨੂੰ ਲਿਖ ਦਿੱਤਾ ਸਿਫਰਾਂ ਦਾ ਜੋੜ ਫਲ ਤੇ ਗੁਣਾ x, ਤੇ ਇਹ ਹੈਗਾ ਬੱਚਿਓ ਸਿਫਰਾਂ ਦਾ ਗੁਣਨਫਲ। ਹੁਣ ਬੱਚਿਓ ਇਹ ਜਿਹੜਾ ਸਾਨੂੰ ਇਹਨਾਂ ਨੇ ਸਿਫਰਾਂ ਦਾ ਜੋੜਫਲ ਵੀ ਦਿੱਤਾ ਹੈ ਤੇ ਸਿਫਰਾਂ ਦਾ ਗੁਣਨਫਲ ਵੀ ਦਿੱਤਾ ਹੈ, ਹਨਾ, ਜੋ ਸਵਾਲ ਵਿੱਚ ਸੀਗਾ। ਤੇ ਇਹ ਬੱਚਿਓ ਇਹਦੇ ਬਰਾਬਰ ਹੁੰਦਾ ਬਹੁਪਦ। ਬਸ ਇਸੀ ਸੂਤਰ ਨੂੰ ਵਰਤ ਕੇ ਅਸੀਂ ਬੜੇ ਸੌਖੇ ਢੰਗ ਦੇ ਨਾਲ ਬਹੁਪਦ ਜਿਹੜਾ ਹੈ ਉਹ ਲੱਭ ਲਵਾਂਗੇ। ਆਓ ਦੇਖੀਏ ਹੁਣ ਇੱਕ ਇੱਕ ਕਰਕੇ ਕਰਦੇ ਹਾਂ। ਸਿਫਰਾਂ ਦਾ ਜੋੜਫਲ 1 ਬਟਾ ਘਟਾ 1 ਬਟਾ 1 ਬਟਾ 4 ਹੈ ਤੇ ਗੁਣਨਫਲ ਘਟਾ 1 ਹੈਗਾ, ਦਿੱਤਾ ਹੋਇਆ ਇਹਨਾਂ ਨੇ, ਠੀਕ ਹੈ। ਸੋ ਅਸੀਂ ਇੱਦਾਂ ਲਿਖ ਦੇਣਾ ਬੱਚਿਓ, ਇਹ ਮੈਂ ਬਾਰ-ਬਾਰ ਹਰ ਸਲਾਈਡ ਤੇ ਲਿਖਿਆ ਤੇ ਮੈਂ ਪਹਿਲੀ ਵਾਰ ਤੇ ਦੁਹਰਾ ਦਿੰਦਾ ਤੇ ਅਗਲੀ ਵਾਰ ਨਹੀਂ ਦੁਹਰਾਵਾਂਗੇ, ਫਿਰ ਇਹ ਵੀਡੀਓ ਲੰਬਾ ਹੋ ਜਾਏਗਾ। ਕਿ ਦੋ ਘਾਤੀ ਬਹੁਪਦ ax ਵਰਗ ਜਮ੍ਹਾਂ bx ਜਮ੍ਹਾਂ c ਬਾਰੇ ਅਸੀਂ ਜਾਣਦੇ ਹਾਂ ਕਿ ਕੀ ਜਾਣਦੇ ਹਾਂ ਕਿ ਇਹ ਬਰਾਬਰ ਹੁੰਦਾ ਕਿਹਦੇ, ax ਵਰਗ ਜਮ੍ਹਾਂ bx ਜਮ੍ਹਾਂ c ਬਰਾਬਰ k, bracket ਪਾ ਕੇ x ਵਰਗ ਘਟਾ ਬ੍ਰੈਕਟ 'ਚ ਸਿਫਰਾਂ ਜੋੜਫਲ, ਫਿਰ ਅੱਗੇ x ਲਿਖ ਦੇਣਾ ਤੇ ਜਮ੍ਹਾਂ ਸਿਫਰਾਂ ਦਾ ਗੁਣਨਫਲ ਹੈ, ਇਹਦੇ ਬਰਾਬਰ ਹੁੰਦਾ ਹੈ, ਠੀਕ ਹੈ। ਜਿੱਥੇ k ਇੱਕ ਅਚਲ ਹੈ ਅਤੇ ਵਾਸਤਵਿਕ ਸੰਖਿਆ ਹੈਗੀ ਹੈ, ਇਹ ਲਿਖ ਦੇਣਾ ਇੰਨਾ। ਫਿਰ ਹੁਣ ਕੀ ਕਰਨਾ ਹੈ, ਸਿਫਰਾਂ ਦੇ ਜੋੜਫਲ ਅਤੇ ਗੁਣਨਫਲ ਦੇ ਮੁੱਲ ਭਰ ਕੇ ਹੁਣ 1/4 ਇੱਥੇ ਭਰਾਂਗੇ, ਘਟਾ 1 ਇੱਥੇ ਭਰਾਂਗੇ। ਹੁਣ ਮੁੱਲ ਭਰ ਦਿੱਤਾ ਦੇਖੋ, k x ਵਰਗ ਘਟਾ 1/4 x ਜਮ੍ਹਾਂ ਫਿਰ ਬ੍ਰੈਕਟ ਪਾ ਕੇ ਘਟਾ 1, ਤੇ ਹੁਣ ਇਹਨੂੰ ਬ੍ਰੈਕਟ ਖੋਲਾਂਗੇ ਤੇ ਬੱਚਿਓ ਕੀ ਹੋ ਜਾਏਗਾ, ਇਹ ਘਟਾ ਇੱਧਰ ਰਹਿ ਜਾਏਗਾ ਤੇ x ਗੁਣਾ 1 ਨਾਲ ਗੁਣਾ ਹੋ ਜਾਏਗਾ x ਬਟਾ 4, ਤੇ ਇਹ ਜਿਹੜੇ ਜਮ੍ਹਾਂ ਔਰ ਘਟਾ ਘਟਾ ਹੋ ਜਾਏਗਾ। ਹੁਣ ਬੱਚਿਓ 4 ਥੱਲੇ ਹੈਗਾ ਨਾ, ਸੋ ਅਸੀਂ ਕੀ ਕਰਾਂਗੇ, k ਨੂੰ 4 ਲੈ ਕੇ ਸਾਨੂੰ ਹੇਠ ਲਿਖਿਆ ਦੋ ਘਾਤੀ ਬਹੁਪਦ ਪ੍ਰਾਪਤ ਹੁੰਦਾ ਹੈ। ਜਿੱਲੇ ਮੈਂ ਇੱਥੇ 4 ਰੱਖਿਆ ਤੇ ਬ੍ਰੈਕਟ ਨਾਲ ਗੁਣਾ ਕੀਤਾ 4x square, ਇੱਥੇ ਕੱਲਾ ਘਟਾ x ਰਹਿ ਜਾਏਗਾ ਤੇ ਇੱਥੇ ਘਟਾ 4 ਆ ਜਾਏਗਾ। ਸੋ 4x ਵਰਗ ਘਟਾ x ਘਟਾ 4 ਮੇਰਾ ਜਵਾਬ ਆ ਗਿਆ, ਇਹ ਬਹੁਪਦ ਹੈ, ਠੀਕ ਹੈ। ਅਗਲਾ ਭਾਗ ਦੇਖੀਏ। ਅਗਲੇ ਭਾਗ ਵਿੱਚ ਬੱਚਿਓ ਜੋੜਫਲ ਹੈਗਾ ਵਰਗਮੂਲ 2 ਤੇ ਗੁਣਨਫਲ ਹੈਗਾ 1/3। ਇਹ ਚੀਜ਼ ਮੈਂ ਦੁਹਰਾਉਂਦਾ ਨਹੀਂ, ਸਾਰੀ ਉਧਰ ਉੱਧਰ ਲਿਖਣੀ ਹੈ, ਸਿਫਰਾਂ ਦੇ ਮੁੱਲ ਭਰ ਦੇਣੇ ਨੇ। ਸੋ ਇੱਥੇ ਆ ਜਾਏਗਾ ਵਰਗਮੂਲ 2, ਇੱਥੇ ਆ ਜਾਏਗਾ 1/3। ਸੇ ਹੁਣ ਬ੍ਰੈਕਟ ਅੰਦਰਲੇ ਬ੍ਰੈਕਟ ਖੋਲੇ, ਸੋ ਵਰਗਮੂਲ 2x ਜਮ੍ਹਾਂ 1/3। ਹੁਣ ਥੱਲੇ 3 ਹੈਗਾ ਨਾ ਬੱਚਿਓ, ਇੱਥੇ ਬਾਕੀ ਥੱਲੇ ਤੇ ਕੁਛ ਹੈ ਹੀ ਨਹੀਂ, ਠੀਕ ਹੈ, 3 ਹੈਗਾ। ਸੋ k ਬਰਾਬਰ 3 ਲੈ ਕੇ ਸਾਨੂੰ ਹੇਠ ਲਿਖਿਆ ਬਹੁਪਦ ਪ੍ਰਾਪਤ ਹੁੰਦਾ। ਜੇ 3 ਨਾਲ ਗੁਣਾ ਕੀਤਾ 3x ਵਰਗ ਹੋ ਜਾਏਗਾ ਤੇ 3 ਨਾਲ ਗੁਣਾ ਹੋ ਜਾਏਗਾ ਤੇ 3 ਜਿੱਲੇ ਨਾਲ ਗੁਣਾ ਆਏਗਾ ਤੇ ਇਕੱਲਾ 1 ਰਹਿ ਜਾਏਗਾ। ਸੋ 3x ਵਰਗ ਘਟਾ 3 ਵਰਗਮੂਲ 2x ਜਮ੍ਹਾਂ 1 ਸਾਡਾ ਜਵਾਬ ਆ ਗਿਆ ਬਹੁਪਦ ਦਾ। ਅੱਗੇ ਚਲੀਏ।
ਹੁਣ ਆ ਗਿਆ ਬੱਚਿਓ, ਸਿਫਰਾਂ ਦਾ ਜੋੜਫਲ ਹੈਗਾ 0 ਅਤੇ ਸਿਫਰਾਂ ਦਾ ਗੁਣਨਫਲ ਹੈਗਾ ਵਰਗਮੂਲ 5। ਉਹੀ ਕਥਨ ਜਿੱਦਾਂ ਸਮਝਾ ਕੇ ਗੱਲ ਲਿਖਣੀ ਹੈ, ਸਿਧਾਂਤਕ, ਉਹ ਲਿਖ ਕੇ ਫਿਰ ਹੁਣ ਅਸੀਂ ਮੁੱਲ ਭਰ ਦਿੱਤਾ, x ਵਰਗ ਘਟਾ 0x ਜਮਾ ਵਰਗਮੂਲ 5। ਸੋ 0x ਤੇ ਬੱਚਿਓ 0 ਹੀ ਹੋ ਜਾਏਗਾ, ਸੋ ਇਹ ਪਦ ਤੇ ਉੱਡ ਜਾਏਗਾ, ਠੀਕ ਹੈ ਨਾ? ਸੋ ਇਹ ਬਚ ਗਿਆ k x ਵਰਗ ਘਟਾ ਵਰਗਮੂਲ 5। ਹੁਣ ਬੱਚਿਓ ਦੇਖੋ, ਥੱਲੇ ਸਾਡੇ ਕੋਲ ਹਰ ਵਿੱਚ ਕੁਝ ਵੀ ਨਹੀਂ ਹੈਗਾ, ਇੱਕ ਹੈਗਾ। ਸੋ ਅਸੀਂ k ਨੂੰ 1 ਲੈ ਲਾਂਗੇ। ਸੋ k ਬਰਾਬਰ 1 ਲੈ ਕੇ ਸਾਨੂੰ ਹੇਠ ਲਿਖਿਆ ਪ੍ਰਾਪਤ ਹੁੰਦਾ। ਜੇ 1 ਲਵਾਂਗੇ, ਸੋ ਕੱਲਾ ਸਾਡੇ ਕੋਲ ਜੋ ਬ੍ਰੈਕਟ 'ਚ ਹੈਗਾ ਉਹੀ ਆ ਜਾਏਗਾ, x ਵਰਗ ਜਮਾ 5 ਵਰਗਮੂਲ। ਇਹ ਮੇਰਾ ਆ ਗਿਆ ਬਹੁਪਦ ਜਿਹੜਾ ਮੈਨੂੰ ਚਾਹੀਦਾ ਸੀਗਾ। ਅੱਗੇ ਚਲੀਏ, ਭਾਗ ਚੌਥਾ। ਸਿਫਰਾਂ ਦਾ ਜੋੜਫਲ ਬਰਾਬਰ 1 ਤੇ ਸਿਫਰਾਂ ਦਾ ਗੁਣਨਫਲ ਬਰਾਬਰ ਵੀ 1। ਸੋ ਸਾਰੀ ਗੱਲ ਉਦਾਂ ਹੀ ਲਿਖ ਕੇ ਜਿੱਦਾਂ ਪਹਿਲਾਂ ਲਿਖੀ ਹੈ। ਸੋ ਮੁੱਲ ਭਰ ਦੇਣਾ, ਇੱਥੇ 1 ਭਰ ਦਿੱਤਾ ਜੋੜਫਲ ਦੀ ਥਾਂ, ਇੱਥੇ ਗੁਣਨਫਲ ਦੀ ਥਾਂ ਵੀ 1 ਭਰ ਦਿੱਤਾ। ਬ੍ਰੈਕਟ ਖੋਲ੍ਹਿਆ ਤੇ ਬਣ ਗਿਆ x ਵਰਗ ਘਟਾ x ਜਮਾ 1। ਥੱਲੇ ਸਾਡੇ ਕੋਲ ਕੋਈ ਸੰਖਿਆ ਨਹੀਂ ਜਿਹਨੂੰ ਸਾਨੂੰ ਹਟਾਉਣ ਦੀ ਲੋੜ ਹੈ, ਸਰਲ ਕਰਨ ਦੀ ਲੋੜ ਹੈ। ਸੋ k ਬਰਾਬਰ 1 ਲੈ ਕੇ ਸਾਨੂੰ ਹੇਠ ਲਿਖਿਆ ਬਹੁਪਦ ਪ੍ਰਾਪਤ ਹੁੰਦਾ ਹੈ, x ਵਰਗ ਘਟਾ x ਜਮਾ 1। ਇਹ ਸਾਡਾ ਆ ਗਿਆ ਜਵਾਬ। ਅੱਗੇ ਚਲੀਏ, ਹੁਣ ਆ ਗਿਆ ਬੱਚਿਓ ਭਾਗ 5। ਹੁਣ ਦੇਖੋ, ਇੱਥੇ ਜੋੜਫਲ ਹੈਗਾ ਘਟਾ 1/4 ਤੇ ਗੁਣਨਫਲ ਹੈਗਾ 1/4। ਇਹ ਜਿਹੜੀ ਗੱਲ ਹੈ, ਜਿੱਦਾਂ ਪਹਿਲੇ ਦੱਸੀ ਹੈ, ਤੁਹਾਨੂੰ ਸਮਝਾਈ ਹੈ, ਉੱਦਾਂ ਹੀ ਲਿਖ ਦੇਣੀ, ਇਨ ਬਿਨ ਉੱਦਾਂ ਹੀ ਲਿਖ ਕੇ ਫਿਰ ਇਹ ਸਿਫਰਾਂ ਦੇ ਜੋੜਫਲ ਅਤੇ ਗੁਣਨਫਲ ਦੇ ਮੁੱਲ ਭਰ ਕੇ ਪ੍ਰਾਪਤ ਹੁੰਦਾ ਹੈ। ਇੱਥੇ ਘਟਾ ਤੇ ਘਟਾ ਅੰਦਰ ਹੈ, ਦੇਖੋ ਧਿਆਨ ਰੱਖਣਾ, ਘਟਾ ਜਿੱਥੇ ਘਟਾ ਹੋਵੇ ਨਾ ਬੱਚੇ, ਉੱਥੇ ਘਟਾ ਵੀ ਬ੍ਰੈਕਟ ਪਾ ਕੇ ਲਿਖਣੀ ਹੈ। ਘਟਾ 1/4 x ਤੇ ਜਮਾ 1/4। ਹੁਣ ਬੱਚਿਓ ਘਟਾ ਔਰ ਘਟਾ ਕੀ ਹੋ ਜਾਏਗਾ? ਜਮਾ ਹੋ ਜਾਏਗਾ ਤੇ ਇੱਕ x ਨਾਲ ਗੁਣਾ ਹੋ ਜਾਏਗਾ ਤੇ ਇਹ ਬਣ ਜਾਏਗਾ ਜਮਾ x/4 ਤੇ ਜਮਾ 1/4। ਹੁਣ ਇੱਥੇ ਵੀ 4, ਇੱਥੇ ਵੀ 4, ਸੋ ਲਘੁੱਤਮ ਲੈਣ ਦੀ ਲੋੜ ਹੀ ਨਹੀਂ, ਮਤਲਬ ਕਿ LCM ਲਵਾਂਗੇ ਤਾਂ ਵੀ 4 ਹੀ ਆਏਗਾ, ਦੋਨੋਂ ਸੇਮ ਹੈਗੀਆਂ ਨੇ, ਹਨਾ? ਤੇ ਇਹ ਬਣ ਜਾਏਗਾ ਬੱਚਿਓ ਸਾਡਾ ਕੀ ਬਣ ਜਾਏਗਾ? ਇਹ ਮਤਲਬ 4 ਦੇ ਨਾਲ k ਨੂੰ ਬਰਾਬਰ 4 ਲੈ ਕੇ, k ਬਰਾਬਰ 4 ਲੈ ਕੇ ਸਾਨੂੰ ਹੇਠਲੇ 4 ਨਾਲ ਜਦੋਂ ਗੁਣਾ ਕਰਾਂਗੇ, ਇਹ 4x ਵਰਗ ਹੋ ਜਾਏਗਾ। ਫਿਰ ਇੱਥੇ 4 ਆਏਗਾ ਤੇ 4x, 4 4 ਕੱਟ ਜਾਏਗਾ, ਇਕੱਲਾ x ਰਹਿ ਜਾਏਗਾ। ਇੱਥੇ ਵੀ 4 4 ਕੱਟ ਜਾਏਗਾ, ਇਕੱਲਾ 1 ਰਹਿ ਜਾਏਗਾ। ਸੋ ਇਹ ਬਣ ਗਿਆ 4x ਵਰਗ ਜਮਾ x ਜਮਾ 1, ਸਾਡਾ ਆ ਗਿਆ ਜਵਾਬ ਬਹੁਪਦ। ਅੱਗੇ ਚਲੀਏ, ਹੁਣ ਦੇਖੀਏ ਬੱਚਿਓ ਆਖਰੀ ਭਾਗ। ਸਿਫਰਾਂ ਦਾ ਜੋੜਫਲ ਹੈਗਾ ਘਟਾ 4 ਬਰਾਬਰ 4 ਤੇ ਗੁਣਨਫਲ ਹੈਗਾ 1। ਸੋ ਸਾਰੀ ਗੱਲ ਉੱਦਾਂ ਦੀ ਉੱਦਾਂ ਹੀ ਲਿਖ ਕੇ, ਦੁਹਰਾਉਣ ਦੀ ਕੋਈ ਲੋੜ ਨਹੀਂ। ਸੋ ਇਹ ਇੱਥੇ ਲਿਖਾਂਗੇ, ਇਹ ਮੁੱਲ ਜਿਹੜੇ ਭਰਾਂਗੇ ਤੇ k x ਵਰਗ ਘਟਾ 4x ਜਮਾ 1। ਸੋ ਇਹ ਬਣੇ k x ਵਰਗ ਘਟਾ 4x ਜਮਾ 1। ਹੁਣ ਥੱਲੇ ਸਾਡੇ ਕੋਲ ਹਰ ਦੇ ਵਿੱਚ ਡਿਨੋਮੀਨੇਟਰ ਵਿੱਚ ਕੁਝ ਨਹੀਂ ਹੈਗਾ। ਸੋ k ਬਰਾਬਰ 1 ਲੈ ਕੇ ਸਾਨੂੰ ਹੇਠ ਲਿਖਿਆ ਦੋ ਘਾਤੀ ਬਹੁਪਦ ਪ੍ਰਾਪਤ ਹੁੰਦਾ ਹੈ, x ਵਰਗ ਘਟਾ 4x ਜਮਾ 1। ਸੋ ਬੱਚਿਓ, ਇਹ ਸੀਗਾ ਅਭਿਆਸ ਨੰਬਰ 2.2 ਦਾ ਸਵਾਲ ਨੰਬਰ ਦੂਜਾ, ਜਿਹੜਾ ਅਸੀਂ ਦੂਜੀ ਵਿਧੀ ਦੇ ਨਾਲ ਕੀਤਾ ਹੈ, ਤੇ ਇਹਦੇ ਨਾਲ ਤੁਹਾਡਾ ਅਭਿਆਸ ਵੀ ਸਮਾਪਤ ਹੁੰਦਾ ਹੈ ਤੇ ਤੁਹਾਡਾ ਜਿਹੜਾ ਹੈ ਅਧਿਆਇ ਹੈਗਾ ਬਹੁਪਦ, ਇਹ ਵੀ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਮੇਰੀ ਤੁਹਾਨੂੰ ਇਹ ਪ੍ਰੇਰਨਾ ਹੈ ਕਿ ਤੁਸੀਂ ਇਸ ਸਵਾਲ ਨੂੰ ਦੋਨੋਂ ਵਿਧੀਆਂ ਦੀ ਰਾਹੀਂ ਕਰੋ। ਇਹਦੇ ਨਾਲ ਤੁਹਾਡਾ ਆਤਮ ਵਿਸ਼ਵਾਸ ਵੀ ਵਧੇਗਾ ਤੇ ਤੁਹਾਡੇ ਕੋਲ ਤੁਹਾਨੂੰ ਜਿਹੜੀ ਸਿਧਾਂਤਕ ਸਪਸ਼ਟਤਾ ਹੈਗੀ ਹੈ ਇਸ ਵਿਸ਼ੇ ਦੀ, ਉਹ ਵੀ ਜ਼ਿਆਦਾ ਵਧੀਆ ਢੰਗ ਨਾਲ ਹੋ ਜਾਏਗੀ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।